ਕਿ ਜੱਟ ਸ਼ੁਰੂ ਤੋਂ ਹੀ ਸ਼ੌਕੀ ਹੈ ਰਿਸਕ ਲੈਣ ਦਾ, ਆਉਂਦਾ ਸਵਾਦ ਗੱਲ ਮੂੰਹ ਤੇ ਕਹਿਣ ਦਾ, ਤੇ ਗੋਰੀਆਂ ਗਰਾਰੀਆਂ ਨਹੀਂ ਜਰ ਹੋਣੀਆਂ, ਆਈ ਕਾਕਾ ਸਾਡੀਆਂ ਸਾਡੀਆਂ ਰੀਸਾਂ।
ਧੀਰੇ ਬਹਿ ਜਾ, ਕੁਰਸੀ ਲੈ ਲਾ, ਖੜਾ ਕਿਉਂ ਆ? ਹਾਂ।
ਪਰਮਿੰਦਰ ਪਹਿਲਵਾਨ ਜੀ ਮਾੜਾ ਕਾਲੇ ਪਹਿਲਵਾਨ ਜੀ ਨਾਲ ਸੰਪਰਕ ਕਰਿਓ। ਪਰਮਿੰਦਰ ਪਹਿਲਵਾਨ ਜੀ ਕੁਰਾਲੀ। ਪਹਿਲਵਾਨ ਜੱਸਾ ਪਹਿਲਵਾਨ ਅਖਾੜਾ ਢਿੱਲਵਾਂ, ਜਗਦੇਵ ਪਹਿਲਵਾਨ ਜੀ ਦੇ ਅਖਾੜੇ ਦਾ ਮੱਲ ਹੈ। ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ, ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ ਔਰ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਦਿੰਦਾ, ਉਹ ਵੀ ਤੋੜਨੀ ਪੈਂਦੀ ਹੈ ਮੂੰਹ ਚ ਪਾਉਣ ਨੂੰ। ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ। ਕਿ ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਆ ਦਿਨ ਚੰਗੇ ਆਉਂਦੇ ਨਹੀਂ ਲਿਆਉਣੇ ਪੈਂਦੇ ਨੇ। ਚੱਲ ਰਿਹਾ ਮੁਕਾਬਲਾ ਲਾਲ ਰੰਗ ਦੇ ਲੰਗੋਟੇ ਵਿੱਚ, ਅਜੇ ਬਾਲ ਦੇ ਦੂਸਰੇ ਪਾਸੇ ਜੱਸਾ ਪਹਿਲਵਾਨ। ਪੁਰਾਣੀ ਚਾਰ ਹੀ ਕੁਸ਼ਤੀਆਂ ਰੱਖਿਓ, ਪੰਜ ਨਾ ਕਰਿਓ, ਅਜੇ ਗੇੜਾ ਵੀ ਲਾਉਣਾ ਝੰਡੀ ਵਾਲਿਆਂ ਦਾ। ਉਹ ਸੁੱਖੀ ਲੋਪੋ ਵਾਦੀਆਂ 'ਚ ਲੱਕੇ ਛੱਡੇ ਜਾਂਦੇ ਨਾ, ਵੱਡੇ ਵੱਡੇ ਮੱਲ ਵਿਰਲੇ ਹੀ ਬਣਦੇ, ਸੌਖੇ ਹੁੰਦੇ ਨਹੀਂ ਦਲੇਰ ਪੁੱਤ ਢਾਉਣੇ ਲੋਪੋ ਵਾਲਿਆ। ਕਿ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੋਪੋ ਵਾਲਿਆ। ਆਏ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ, ਔਖੇ ਕੋਬਰੇ ਪਟਾਰੀ ਕਰਦਾ, ਪਰ ਸਮਾਂ ਦੱਸੇਗਾ ਕੌਣ ਜਿੱਤਦਾ ਕੌਣ ਹਾਰਦਾ। ਹਰਦੀਪ ਦੇ ਕੋਲ ਲਕਸ਼ੇ ਵਾਲੀ ਕੁਸ਼ਤੀ ਹੋਣੀ ਆ ਬਾਈ, ਲਕਸ਼ੇ ਟਾਈਮ ਲਾਈ ਜਾਂਦਾ।
ਸ਼ਾਬਾਸ਼ ਸ਼ਾਬਾਸ਼ ਕੋਈ ਲਾ ਦਿਓ ਜ਼ੋਰ ਤੇ ਕਰ ਦਿਓ ਕੁਸ਼ਤੀ ਦਾ ਫੈਸਲਾ। ਲਾਈਟ ਵਾਲੇ ਵੀਰ ਨੂੰ ਵੀ ਬੇਨਤੀ ਹੈ ਵੀ ਲਾਈਟਾਂ ਚੱਲਦੀਆਂ ਕਰ ਲਿਓ, ਲਾਈਟ ਵਾਲਾ ਵੀਰ ਪਿੱਛੇ ਬਾਲ ਸੁੱਟਦਾ।
ਸ਼ਾਬਾਸ਼ ਸ਼ਾਬਾਸ਼ ਬਈ, ਬਹੁਤ ਵਧੀਆ ਮੁਕਾਬਲੇ ਨੌਜਵਾਨਾਂ ਦਰਮਿਆਨ ਚੱਲਦੀ ਹੋਈ ਕੁਸ਼ਤੀ ਵੀ ਹੈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਬੱਲੇ ਬੱਲੇ। ਬਾਈ ਅਨੁਰਾਗ ਪਹਿਲਵਾਨ ਹਰਿਆਣਾ ਤੇ ਲੱਖੀ ਪਹਿਲਵਾਨ ਉੱਚਾ ਪਿੰਡ, ਇਸ ਨਗਰ ਦਾ ਪਹਿਲਵਾਨ ਹੈ। ਕਾਲੇ ਭਲਵਾਨ ਜੀ ਦੇ ਅਖਾੜੇ ਦਾ ਮੱਲ ਲੱਕੀ ਤੇ ਅਨੁਰਾਗ ਵਾਲੀ ਕੁਸ਼ਤੀ ਜਿਹੜੀ ਅਗਲੀ ਹੋਣੀ ਹੈ, ਨੋਟ ਕਰਿਓ। ਬਾਈ ਇੱਕ ਬੇਨਤੀ ਹੈ ਤੁਹਾਨੂੰ, ਧਰਮਿੰਦਰ ਪਹਿਲਵਾਨ ਜੀ ਪੁੱਜੋ ਮਾੜਾ ਕਾਲੇ ਭਲਵਾਨ। ਇਦਾਂ ਹੀ ਪੈਸੇ ਲੈ ਲੈ ਪੱਟੇ ਭਲਵਾਨ ਜੀ ਜਾ ਕੇ, ਤੇ ਆਇਆ ਨਹੀਂ ਕੋਈ ਨਾਲ ਦਾ ਪੈਸੇ ਲੈ ਲੈ ਕੇ। ਮਨਪ੍ਰੀਤ ਤੇ ਅਕਿਲ ਪਹਿਲਵਾਨ ਰੋਹਤਕ ਬਾਈ।
ਸੋ ਬਹੁਤ ਬਹੁਤ ਧੰਨਵਾਦ ਸਾਡੇ ਅੱਜ ਦੇ ਮਹਿਮਾਨ ਡਾਕਟਰ ਮਨੋਹਰ ਸਿੰਘ ਜੀ, ਹਲਕਾ ਇੰਚਾਰਜ ਹਲਕਾ ਬੱਸੀ ਪਠਾਣਾ ਕਾਂਗਰਸ ਪਾਰਟੀ, ਚੰਨੀ ਇਕਬਾਲ ਜੀ ਖਾਨਪੁਰ ਤੋਂ, ਹਰਦਿਲ ਖਾਨਪੁਰ, ਮਾਂਗ ਜੀ ਖਾਨਪੁਰ, ਸੋਨੂ ਦੱਤ ਜੀ, ਹਰਜੋਤ ਘੰਗਰਾਲੀ ਤੇ ਨਾਲ ਹੀ ਸਾਡੇ ਨਗਰ ਦੇ ਸਰਪੰਚ।
ਬਾਈ ਅਨੁਰਾਗ ਪਹਿਲਵਾਨ ਹਰਿਆਣਾ ਤੇ ਲੱਖੀ ਪਹਿਲਵਾਨ ਉੱਚਾ ਪਿੰਡ, ਇਸ ਨਗਰ ਦਾ ਪਹਿਲਵਾਨ ਹੈ। ਕਾਲੇ ਭਲਵਾਨ ਜੀ ਦੇ ਖਾੜੇ ਦਾ ਮੱਲ ਲੱਖੀ ਤੇ ਅਨੁਰਾਗ ਵਾਲੀ ਕੁਸ਼ਤੀ ਜਿਹੜੀ ਅਗਲੀ ਹੋਣੀ ਹੈ, ਨੋਟ ਕਰਿਓ। ਬਾਈ ਇੱਕ ਬੇਨਤੀ ਹੈ ਤੁਹਾਨੂੰ, ਧਰਮਿੰਦਰ ਪਹਿਲਵਾਨ ਜੀ ਪੁੱਜੋ ਮਾੜਾ ਕਾਲੇ ਭਲਵਾਨ ਜੀ ਕੋਲ, ਧਰਮਿੰਦਰ ਕਾਲੀ।